ਬੀਤੀ ਕੱਲ੍ਹ ਸਥਾਨਕ ਆਪ ਨੇਤਾ ਤੇ ਕਾਰੋਬਾਰੀ ਨਿਤਿਨ ਨੰਦਾ ਤੇ ਇੱਕ ਵਿਆਹ ਸਮਾਗਮ ਦੌਰਾਨ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ, ਜਿਸ ਵਿੱਚ ਉਹਨਾਂ ਦੇ ਗੋਲੀ ਸਿਰ ਤੇ ਲੱਗੀ ਸੀ ਤੇ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ। ਇਸ ਮਾਮਲੇ ਦੇ ਵਿੱਚ ਮੁੱਖ ਆਰੋਪੀ ਦਿਲਸ਼ੇਰ ਸਿੰਘ ਰਾਣਾ, ਜੋ ਕਿ ਚੰਡੀਗੜ੍ਹ ਪੁਲਿਸ ਦਾ ਸਾਬਕਾ ਰਿਟਾਇਰਡ ਡੀਐਸਪੀ ਹੈ, ਉਸ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ। ਐਸਐਸਪੀ ਰੂਪਨਗਰ ਦੇ ਅਨੰਦਪੁਰ ਸਾਹਿਬ ਵਿਖੇ ਪ੍ਰੈਸ ਕਾਨਫਰੰਸ ਕਰ ਦੱਸਿਆ ਕਿ ਦਿਲਸ਼ੇਰ ਸਿੰਘ ਰਾਣਾ ਉਹ ਕਹਿੰਦੇ ਰੂਪਨਗਰ ਕੋਰਟ ਵਿੱਚ ਸਰੈਂਡਰ ਕਰਨ ਜਾ ਰਿਹਾ ਸੀ, ਜਿਸ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਕਤਲ ਦਾ ਮੁੱਖ ਮੰਤਵ ਇਹਨਾਂ ਦਾ ਆਪਸੀ ਪ੍ਰਾਪਰਟੀ ਡਿਸਪਿਊਟ ਹੈ। ਉਹਨਾਂ ਹੋਰ ਕੀ ਦੱਸਿਆ, ਆਓ ਸੁਣਦੇ ਹਾਂ।
ਕਰੀਬਨ 2 ਵਜੇ ਕਰੀਬ ਇੱਕ ਬੜਾ ਵੱਡਾ ਇਨਸੀਡੈਂਟ ਸਾਡੇ ਇਲਾਕੇ 'ਚ ਹੋਇਆ ਸੀਗਾ, ਜਿਹਦੇ 'ਚ ਇੱਕ ਆਪ ਤੇ ਸ਼ਿਵ ਸੈਨਾ ਦੇ ਆਗੂ ਨਿਤਿਨ ਨੰਦਾ ਤੇ ਫਾਇਰਿੰਗ ਹੋਈ ਸੀਗੀ ਔਰ ਕਾਫੀ ਸੈਂਸੇਸ਼ਨਲ ਜਿਹੜਾ ਹੈਗਾ ਇਨਸੀਡੈਂਟ ਸੀਗਾ। ਉਹਦੇ ਵਾਸਤੇ ਨਾਲ ਦੇ ਨਾਲ ਸਾਡੀ ਜਿਹੜੀ ਹੈਗੀ ਹੈ ਪੁਲਿਸ ਪਾਰਟੀਆਂ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਬਣਾਈਆਂ ਗਈਆਂ ਸੀਗੀਆਂ ਤੇ ਡੀਐਸਪੀ ਅਨੰਦਪੁਰ ਸਾਹਿਬ ਜਸ਼ਨਦੀਪ ਸਿੰਘ ਤੇ ਨਾਲ ਡੀਐਸਪੀ ਡਿਟੈਕਟਿਵ ਜਤਿੰਦਰ ਸਿੰਘ, ਇਹਨਾਂ ਦੇ ਅੰਡਰ ਸੀਆਈਏ ਦੀ ਤੇ ਥਾਣੇ ਦੀ ਟੀਮਾਂ ਬਣਾਈਆਂ ਗਈਆਂ। ਇਸ ਤੋਂ ਇਲਾਵਾ ਆਪਾਂ ਵੱਖ-ਵੱਖ ਥਾਣਿਆਂ 'ਚ ਜਿਹੜੇ ਸਾਡੇ ਡਿਸਟ੍ਰਿਕਟ ਸੀਲਿੰਗ ਤੇ ਸਿਟੀ ਸੀਲਿੰਗ ਦੇ ਜਿਹੜੇ ਨਾਕੇ ਹੈਗੇ ਨੇ, ਉਹ ਵੀ ਲਗਾਏ ਗਏ ਸੀਗੇ, ਜਿਹਦੇ ਕਰਕੇ ਜਿਹੜਾ ਐਕਿਊਜ਼ਡ ਸੀਗਾ ਉਹਨੂੰ ਆਪਣੀ ਗੱਡੀ ਜਿਹੜੀ ਹੈ ਅਬੈਂਡਨ ਕਰਕੇ ਭੱਜਣਾ ਪਿਆ। ਔਰ ਇਸ ਮਾਮਲੇ 'ਚ ਸਾਨੂੰ ਕਾਫੀ ਵੱਡੀ ਸਫਲਤਾ ਜਿਹੜੀ ਹੈਗੀ ਅੱਜ ਹਾਸਿਲ ਹੋਈ, ਜਦੋਂ ਜਿਹੜਾ ਸਾਡਾ ਐਕਿਊਜ਼ਡ ਜਿਹੜਾ ਦਿਲਸ਼ੇਰ ਸਿੰਘ ਹੈ, ਜਿਹੜਾ ਚੰਡੀਗੜ੍ਹ ਪੁਲਿਸ ਤੋਂ ਰਿਟਾਇਰਡ ਹੈ, ਜਿਹਦਾ ਪੁਰਾਣਾ ਡਿਸਪਿਊਟ ਚੱਲਦਾ ਪਿਆ ਸੀਗਾ ਨਿਤਿਨ ਨੰਦਾ ਦੇ ਨਾਲ, ਉਹਨੇ ਅੱਜ ਕੋਰਟ 'ਚ ਸਰੈਂਡਰ ਕਰਨ ਜਦੋਂ ਜਾ ਰਿਹਾ ਸੀਗਾ ਰੋਪੜ ਸਾਈਡ, ਤਾਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ ਔਰ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ। ਇਹਨਾਂ ਦਾ ਪੁਰਾਣਾ ਡਿਸਪਿਊਟ ਜਿਹੜਾ ਹੈਗਾ ਪ੍ਰਾਪਰਟੀ ਦੇ ਰਿਗਾਰਡਿੰਗ ਚੱਲਦਾ ਪਿਆ ਹੈਗਾ, ਜਿਹਦੇ ਵਿੱਚ ਜੋ ਸਾਡਾ ਅਕਿਊਜ਼ਡ ਹੈਗਾ ਹੈ, ਉਹਦੀ ਜ਼ਮੀਨ ਨਿਤਿਨ ਨੰਦਾ ਨੇ ਖਰੀਦਣੀ ਸੀਗੀ, ਬਟ ਬਿਆਨਾ ਕਰਨ ਤੋਂ ਬਾਅਦ ਉਹ ਪਾਰਟੀਆਂ ਨੇ ਆਪਸ ਵਿੱਚ ਜਿਹੜਾ ਸੌਦਾ ਹੈਗਾ ਉਹਨੂੰ ਪੂਰਾ ਨਹੀਂ ਕੀਤਾ ਸੀਗਾ ਔਰ ਕਾਫੀ ਲੌਂਗ ਸਟੈਂਡਿੰਗ ਜਿਹੜਾ ਹੈਗਾ ਡਿਸਪਿਊਟ ਚੱਲਦਾ ਰਿਹਾ ਸੀਗਾ, ਜਿਹਦੇ ਕਰਕੇ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਤੇ ਕਾਫੀ ਐਲੀਗੇਸ਼ਨਸ ਵੀ ਲਾਏ ਨੇ, ਕੰਪਲੇਂਟਾਂ ਵੀ ਚੱਲਦੀਆਂ ਨੇ ਤੇ ਐਫਆਈਆਰ ਵੀ ਹੋਈਆਂ ਨੇ। ਤੇ 109 ਬੀਐਨਐਸ, ਜਿਹੜਾ ਆਪਣਾ 307 ਪੁਰਾਣਾ ਅਰਸਟਵਾਈਲ ਸੈਕਸ਼ਨ ਹੁੰਦਾ ਸੀਗਾ, ਉਹਦੇ 'ਚ ਆਪਾਂ ਐਫਆਈਆਰ ਦਰਜ ਕਰਕੇ ਇਹਦੀ ਤਫਤੀਸ਼ ਕਰ ਰਹੇ ਹਾਂ। ਕੁੱਲ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਹੈ ਐਫਆਈਆਰ ਹੋਈ ਹੈ।
ਕਿਹੜੀ ਕਿਹੜੀ ਧਾਰਾ ਹੈ?
ਬੀਐਨਐਸ ਦੀ ਜਿਹੜੀ 109 ਧਾਰਾ, ਜਿਹੜੀ ਪੁਰਾਣੇ ਆਪਣੇ ਆਈਪੀਸੀ ਨੂੰ 307 ਨੂੰ ਕੋਰੋਬੋਰੇਟ ਕਰਦੀ ਹੈਗੀ ਹੈ। ਉਸ ਤੋਂ ਇਲਾਵਾ ਆਰਮਸ ਐਕਟ ਲੱਗਾ ਹੋਇਆ ਹੈਗਾ ਔਰ ਬੀਐਨਐਸ ਦੀ 351 2, 191 3 ਤੇ 190 ਜਿਹੜੀ ਹੈਗੀ ਹੈ, ਉਹ ਧਾਰਾਵਾਂ ਵੀ ਲਗਾਈਆਂ ਗਈਆਂ।
ਕਿਹੜੇ ਕਿਹੜੇ ਚਾਰ ਆਦਮੀ ਹੈਗੇ ਨੇ?
ਇਹਦੇ ਦੋ ਬ੍ਰਦਰ ਹੈਗੇ ਨੇ, ਰਣ ਬਹਾਦਰ ਤੇ ਰਾਮ ਸਿੰਘ, ਤੇ ਇੱਕ ਜਿਹੜਾ ਹੈਗਾ ਅਜੇ ਰਾਣਾ ਡਾਕਟਰ ਹੈਗਾ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਗਈ ਹੈ।
ਜਿਹੜਾ ਵੈਪਨ ਯੂਜ਼ ਕੀਤਾ ਗਿਆ ਉਹ ਲਾਇਸੈਂਸ
ਵੈਪਨ ਲਾਇਸੈਂਸੀ ਹੈਗਾ, 32 ਬੋਰ ਦਾ ਰਿਵਾਲਵਰ ਹੈਗਾ। ਇਹਦੇ ਬਾਰੇ ਆਪਾਂ ਹੋਰ ਜਿਹੜਾ ਇਹਦਾ ਪਿਛੋਕੜ ਹੈਗਾ ਵੈਪਨ ਦਾ ਪਤਾ ਕਰ ਰਹੇ ਹੈਗੇ ਆ। ਸਾਨੂੰ ਜਿਹੜੇ ਖੋਲ ਸੀਗੇ, ਜਿਹੜੇ ਮੌਕੇ ਤੇ ਵੈਪਨ ਚਲਾਏ ਗਏ ਸੀਗੇ, ਉਹ ਵੀ ਬਰਾਮਦ ਹੋ ਗਏ ਨੇ ਤੇ ਔਰ ਉਸ ਤੋਂ ਇਲਾਵਾ ਕੁਝ ਲਾਈਵ ਕਾਰਟ੍ਰਿਜਸ ਵੀ ਆਪਾਂ ਬਰਾਮਦ ਕੀਤੀਆਂ ਹੈਗੀਆਂ ਨੇ।
ਟੋਟਲ ਤਿੰਨ ਫਾਇਰ ਜਿਹੜੇ ਮੌਕੇ ਤੇ ਕੀਤੇ ਗਏ ਸੀ।
ਸਰ, ਮੋਡਸ ਆਪਰੈਂਡੀ ਕੀ ਸੀਗਾ? ਮਾਰਨਾ ਸੀਗਾ, ਡਰਾਉਣਾ ਸੀਗਾ, ਕੀ ਸੀਗਾ? ਕਿਉਂਕਿ ਹਲੇ ਸਮਝ ਨਹੀਂ ਪਾਏ ਕਿ ਇੰਨਾ ਪੁਰਾਣਾ ਜਿਹੜਾ ਡਿਸਪਿਊਟ ਚੱਲ ਰਿਹਾ ਸੀ, ਉਹ ਡਿਸਪਿਊਟ ਫਾਇਰਿੰਗ ਤੇ ਕਿਵੇਂ ਆ?
ਦੇਖੋ, ਹੀਟ ਆਫ the moment ਹੁਣ ਕੀ ਹੋਇਆ ਸੀਗਾ, ਇਹ ਤੇ ਹੁਣ ਜਦੋਂ ਆਪਾਂ ਪੁੱਛਗਿੱਛ ਕਰਾਂਗੇ ਰਿਮਾਂਡ ਹਾਸਿਲ ਕਰਕੇ, ਤਾਂ ਹੀ ਸਾਨੂੰ ਕਲੀਅਰ ਹੋਊਗਾ। ਔਰ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਕਾਫੀ ਪੁਰਾਣਾ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀਗਾ ਔਰ ਪਹਿਲਾਂ ਵੀ FIR ਹੋਈਆਂ ਨੇ। ਇਸ ਤੋਂ ਇਲਾਵਾ ਇਹਨਾਂ ਦੀ ਪ੍ਰੈਜ਼ੈਂਟ ਵਿੱਚ ਵੀ ਇੱਕ ਕੰਪਲੇਂਟ ਚੱਲਦੀ ਪਈ ਸੀ, ਜਿਹਦੇ ਵਾਸਤੇ ਦੋਨੋਂ ਪਾਰਟੀਆਂ ਨੂੰ ਨੋਟ ਕਰਾਇਆ ਗਿਆ ਸੀਗਾ। ਅੱਜ ਦਾ ਸਮਾਂ ਦਿੱਤਾ ਹੋਇਆ ਸੀਗਾ ਥਾਣੇ ਦਾ। ਔਰ ਜਿਹੜੀ ਤੁਸੀਂ ਗੱਲ ਕੀਤੀ ਕਿ ਮਾਰਨ ਦੀ ਨੀਅਤ ਸੀਗੀ, ਕਿਆ ਕੀ ਸੀਗਾ, ਉਹ ਹੁਣ ਤਫਤੀਸ਼ ਜਿਹੜੀ ਹੈਗੀ ਹੈ ਉਹ ਇਸ ਚੀਜ਼ ਨੂੰ ਕਲੀਅਰ ਕਰੂਗੀ, ਕਿਉਂਕਿ ਵੈਪਨ ਜਿਹੜਾ ਹੈਗਾ ਉਹ ਗੋਲੀ ਜਾ ਕਰਕੇ ਸਰ ਵਿੱਚ ਵੱਜੀ ਹੈਗੀ ਹੈ। ਇਸੇ ਕਰਕੇ ਆਪਾਂ ਇਹਨੂੰ ਜਿਹੜਾ ਅਟੈਂਪਟ ਟੂ ਮਰਡਰ ਸੈਕਸ਼ਨ ਜਿਹੜੇ ਹੈਗੇ ਨੇ, ਉਹਦੇ ਵਿੱਚ ਪਰਚਾ ਦਰਜ ਕੀਤਾ ਹੈਗਾ ਔਰ ਤਫਤੀਸ਼ ਕਰ ਰਹੇ ਹਾਂ।
ਅੱਜ ਹੀ ਕੋਰਟ ਦੇ
ਸਰ, ਇਹਨੂੰ ਗ੍ਰਿਫਤਾਰ ਕੀਤਾ ਗਿਆ ਜੀ ਜਾਂ ਫਿਰ ਇਹਨੇ ਖੁਦ
ਨਹੀਂ, ਸਰੈਂਡਰ ਕਰਨ ਜਾ ਰਿਹਾ ਸੀਗਾ ਰੋਪੜ ਕੋਰਟ ਵਿੱਚ, ਉੱਥੇ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਹੈਗਾ।
ਅੱਜ ਹੀ ਜਿਹੜਾ ਕੋਰਟ ਦੇ ਵਿੱਚ ਪੇਸ਼ ਕਰ ਰਹੇ ਕੱਲ੍ਹ?
ਨਹੀਂ, ਬਿਲਕੁਲ ਅੱਜ ਹੀ ਕਰਾਂਗੇ, because coffee time ਹੋ ਗਿਆ ਇਹਨੂੰ ਗ੍ਰਿਫਤਾਰ ਕੀਤਿਆਂ ਹੋਇਆ, ਰਾਉਂਡ ਅਪ ਕੀਤਿਆਂ ਹੋਇਆ, ਤੇ 24 ਘੰਟੇ ਦੇ ਅੰਦਰ ਅੰਦਰ ਆਪਾਂ ਪੇਸ਼ ਕਰਨਾ ਹੁੰਦਾ ਹੈ। ਸਾਡਾ ਵੀ ਮੇਨ ਮੰਤਵ ਇਹ ਹੁੰਦਾ ਕਿ ਆਪਾਂ ਪੇਸ਼ ਕਰਕੇ ਕੋਰਟ ਤੋਂ ਇਹਦਾ ਮੈਡੀਕਲ ਕਰਾ ਕਰਕੇ ਜਿਹੜੀ ਅਗਲੀ ਪੁੱਛਗਿੱਛ ਕਰੀਏ।
ਜਿਹੜੇ ਬਾਕੀ ਤਿੰਨ ਅਕਿਊਜ਼ਡ ਨੇ, ਉਹ ਕਨਸਪੀਰੇਸੀ ਦੇ ਵਿੱਚ ਹਿੱਸੇਦਾਰ ਸੀ, ਵੈਪਨ ਇਹਨਾਂ ਦੇ ਵੱਲੋਂ ਚਲਾਇਆ ਗਿਆ ਹੈ।
ਵੈਪਨ ਅਕਿਊਜ਼ਡ ਵੱਲੋਂ, ਦਿਲਸ਼ੇਰ ਵੱਲੋਂ ਚਲਾਇਆ ਗਿਆ ਹੈਗਾ ਔਰ ਇਸ ਤੋਂ ਇਲਾਵਾ ਜਿਹੜੇ ਤਿੰਨ ਬੰਦੇ ਹੈਗੇ ਨੇ, ਉਹਨਾਂ ਦੇ ਵਾਸਤੇ ਵੀ ਸਾਡੀ ਰੇਡਸ ਲਗਾਤਾਰ ਚੱਲ ਰਹੀਆਂ ਹੈਗੀਆਂ ਨੇ, ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ। ਬਾਕੀ ਕਨਸਪੀਰੇਸੀ ਕੀ ਸੀਗੀ, ਅੱਗੇ ਹੋਰ ਕੀ ਕਰ ਸਕਦੇ ਸੀਗੇ, ਉਹ ਸਾਰੀ ਜਿਹੜੀ ਹੈਗੀ ਹੈ ਇਹਦੀ ਪੁੱਛਗਿੱਛ ਤੇ ਡਿਪੈਂਡ ਕਰੂਗਾ। ਉਹ ਆਪਾਂ ਸਾਰਾ ਕੁਝ ਤੁਹਾਡੇ ਨਾਲ ਖੁਲਾਸਾ ਕਰਾਂਗੇ।
ਸਰ, ਕੁਝ ਸੋਸ਼ਲ ਮੀਡੀਆ ਤੇ ਵੀ ਆਪਸ ਵਿੱਚ ਕੁਝ ਧਮਕੀਆਂ ਚੱਲ ਰਹੀਆਂ ਸੀ, ਕਿਉਂਕਿ ਹਲੇ ਵੀ ਅਦਾਰੇ ਸੀ ਕਿ ਆਪਾਂ ਕੁਝ ਗੱਲ ਕਰ ਰਹੇ ਸੀ ਲੋਕ ਤੇ ਆਪ ਵੀ ਗੱਲ ਕਰ ਰਹੇ ਸੀ, ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਸੀ, ਉਸ ਕਰਕੇ ਇੱਕ ਖੁੰਦਸ ਸੀ।
ਮੈਂ ਤੁਹਾਨੂੰ ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਦਾ ਡਿਸਪਿਊਟ ਕਾਫੀ ਪੁਰਾਣਾ ਚੱਲਦਾ ਆ ਰਿਹਾ ਹੈਗਾ। ਕੰਪਲੇਂਟਸ ਇਹਨਾਂ ਨੇ ਪਹਿਲਾਂ ਕਾਫੀ ਦਿੱਤੀਆਂ ਹੋਈਆਂ ਨੇ। ਇਵਨ ਜਿਹੜੇ ਡੀਐਸਪੀ ਅਨੰਦਪੁਰ ਸਾਹਿਬ ਹੈਗੇ ਨੇ, ਇਹ ਜਦੋਂ ਡੀਐਸਪੀ ਡੀ ਸੀਗੇ, ਇਹਨਾਂ ਦੇ ਕੋਲ ਵੀ ਪਹਿਲਾਂ ਕੰਪਲੇਂਟ ਚੱਲਦੀ ਸੀਗੀ। ਇਸ ਤੋਂ ਇਲਾਵਾ ਪਹਿਲਾਂ ਇੱਕ FIR ਵੀ ਮਾਈਨਿੰਗ ਐਕਟ ਦੇ ਤਹਿਤ ਜਿਹੜਾ ਹੈਗਾ ਦਿਲਸ਼ੇਰ ਤੇ ਦਰਜ ਕੀਤੀ ਗਈ ਸੀ। ਉਹ ਸਾਰਾ ਕੁਝ ਤਫਤੀਸ਼ ਵਿੱਚ ਚੱਲਦਾ ਪਿਆ ਸੀਗਾ। ਸੋਸ਼ਲ ਮੀਡੀਆ ਤੇ ਜਿਹੜੇ ਕੰਟੈਂਟ ਦੀ ਤੁਸੀਂ ਗੱਲ ਕੀਤੀ ਹੈਗੀ, ਹਜੇ ਤੱਕ ਸਾਡੇ ਨੌਲੇਜ 'ਚ ਨਹੀਂ ਹੈਗਾ, ਬਟ ਇਹਨਾਂ ਦਾ ਆਪਸ ਵਿੱਚ ਐਲੀਗੇਸ਼ਨ, ਕਾਊਂਟਰ ਐਲੀਗੇਸ਼ਨਸ ਕਾਫੀ ਪਹਿਲਾਂ ਤੋਂ ਵੀ ਚੱਲਦੇ ਰਹੇ ਹੈਗੇ ਨੇ, ਇੱਕੋ ਹੀ ਪਿੰਡ ਦੇ ਰਹਿਣ ਵਾਲੇ ਹੈਗੇ ਨੇ ਤੇ ਇਹ ਸਾਰੀਆਂ ਚੀਜ਼ਾਂ ਤਫਤੀਸ਼ ਦਾ ਜਿਹੜਾ ਹੈਗਾ ਨਾ ਸਾਡਾ ਵਿਸ਼ਾ ਹੁੰਦਾ।